ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਵਿਖੇ ਅਕਾਲ ਤਖਤ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਪਹੁੰਚਣ ਤੇ ਵੱਡੀ ਗਿਣਤੀ ਇਕੱਠੀਆਂ ਹੋਈਆਂ ਸੰਗਤਾਂ ਨੇ ਫੁੱਲਾਂ ਦੀ ਵਰਖਾ ਕਰਕੇ ਕੀਤਾ ਸਵਾਗਤ। ਉਪਰੰਤ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਸੰਗਤਾਂ ਨੂੰ ਸੰਬੋਧਨ ਕਰਦੇ ਹੋਏ ਇੱਕ ਮੁੱਠ ਹੋਣ ਦਾ ਸੰਦੇਸ਼ ਦਿੱਤਾ। ਉਹਨਾਂ ਨਾਲ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਜਗਮੀਤ ਸਿੰਘ ਹਰੇਊ ਸਮੇਤ ਗੁਰਦੁਆਰਾ ਪ੍ਰਬੰਧਕ ਕਮੇਟੀ ਮੈਂਬਰ ਮੌਜੂਦ ਸਨ।
ਨਾਨਕ ਦੇ ਹੋਏਗਾ ਤਾ ਖਸਮੈ ਨਾਮ ਨਾ ਜਾਈ।
ਆਪ ਸੰਗਤਾਂ ਦੇ ਦਰਸ਼ਨ ਹੋਏ ਆ। ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਨ੍ਹਾਂ ਨੂੰ ਅੱਜ ਜਥੇਦਾਰ ਜੀ ਨੇ ਸਮਾਂ ਦਿੱਤਾ। ਸੋ ਮੈਂ ਬਹੁਤਾ ਕੁਛ ਨਹੀਂ ਬੋਲਣਾ, ਕਿਉਂਕਿ ਜਿਹੜੇ ਵਿਸ਼ੇ ਤੇ ਗੱਲ ਕਰਨੀ ਹੈ ਉਹ ਬੇਅੰਤ ਸਿੰਘ ਜੀ ਧਰਮ ਪ੍ਰਚਾਰ ਕਮੇਟੀ ਦੇ ਆਪਣੇ ਮੈਂਬਰ ਨੇ, ਸੇਵਾਦਾਰ ਨੇ, ਇਹ ਦੱਸਣਗੇ ਸਾਰਾ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਵਿੱਚ
ਹੋਰ ਵੀ ਜਿੰਨੀਆਂ ਧਾਰਮਿਕ, ਸਮਾਜਿਕ ਤੇ ਰਾਜਨੀਤਿਕ ਸ਼ਖਸੀਅਤਾਂ ਅੱਜ ਪਹੁੰਚੀਆਂ ਨੇ, ਆਓ ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਦਿਹਾੜਾ ਸਾਡੇ ਇਸ ਨਗਰ ਲਈ, ਸਾਡੇ ਇਲਾਕੇ ਲਈ ਬੜੀ ਖੁਸ਼ੀ ਵਾਲਾ, ਬੜਾ ਮਾਣ ਵਾਲਾ ਹੈ ਕਿ ਸ਼੍ਰੀ ਹਰਗੋਬਿੰਦ ਸਿੰਘ ਜੀ ਵੱਲੋਂ ਬਖਸ਼ੇ ਤਖਤ ਤੇ ਸੇਵਾ ਨਿਭਾ ਰਹੇ ਜਥੇਦਾਰ ਸਾਹਿਬ ਸਾਡੇ ਇਲਾਕੇ ਵਿੱਚ ਪਹਿਲੀ ਵਾਰ ਪਹੁੰਚੇ ਨੇ। ਕੱਲ੍ਹ ਕਾਫੀ ਲੇਟ ਸਾਨੂੰ ਮੈਸੇਜ ਲੱਗਿਆ ਤੇ ਬਹੁਤ ਘੱਟ ਸਮੇਂ ਦੇ ਵਿੱਚ ਜਥੇਦਾਰ ਸਾਹਿਬ ਨੂੰ ਸੰਗਤਾਂ ਇੰਨਾ ਪਿਆਰ ਕਰਦੀਆਂ ਨੇ ਕਿ ਇੱਕ ਵੀਡੀਓ ਪਾਈ ਤੇ ਵੱਡੀ
ਵਿੱਚ ਪਹੁੰਚ ਕੇ ਜੋ ਗੁਰਮਤਿ ਦਾ ਸੁਨੇਹਾ ਸ੍ਰੀ ਅਕਾਲ ਤਖਤ ਸਾਹਿਬ ਤੋਂ, ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਦਰ ਘਰ ਤੋਂ ਸਾਡੇ ਪਾਸ ਪਹੁੰਚਾਉਣਾ ਕੀਤਾ ਹੈ ਤੇ ਗੁਰਮਤਿ ਦੀ ਇੱਕ ਵਿਚਾਰਧਾਰਾ ਜੋ ਇੱਕ ਦੇ ਲੜ ਲੱਗਣ, ਉਹ ਆਪ ਸੰਗਤ ਤੱਕ ਸਾਂਝਾ ਕੀਤਾ ਹੈ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਆਰੰਭਤਾ ਵੀ ਇੱਕ ਤੋਂ ਹੁੰਦੀ ਹੈ।
ਉਸ ਇੱਕ ਨਾਲ ਜੁੜ ਜਾਈਏ। ਧੁਰਾ ਸਾਡਾ ਇੱਕੋ ਹੀ ਹੈ ਤੇ ਅਸੀਂ ਸਾਰਿਆਂ ਨੇ ਏਕਤਾ ਦੇ ਵਿੱਚ। ਬੋਲੇ ਸੋ ਨਿਹਾਲ, ਬੋਲੇ ਸੋ।
ਕਾਫੀ ਲੇਟ ਪਤਾ ਲੱਗਿਆ ਸੀਗਾ ਕਿ ਜਥੇਦਾਰ ਸਾਹਿਬ ਦੇ ਜਿਹੜੇ ਨਾਲ ਸਿੱਖ ਨੇ, ਸਿੰਘ ਨੇ, ਉਹਨਾਂ ਵੱਲੋਂ ਮੈਸੇਜ ਲੱਗਿਆ ਸੀ ਤੇ ਬੜੇ ਛੋਟੇ ਜਿਹੇ ਇੱਕ ਮੈਸੇਜ ਤੇ, ਕਿਉਂਕਿ ਜਥੇਦਾਰ ਸਾਹਿਬ ਨੂੰ ਕੌਮ ਬਹੁਤ ਪਿਆਰ ਕਰਦੀ ਹੈ। ਜਦੋਂ ਦੀ ਧਰਮ ਪ੍ਰਚਾਰ ਲਹਿਰ ਖੁਆਰ ਹੋਏ ਸਭ ਮਿਲेंगे, ਉਹਦੇ ਨਤੀਜੇ ਦੇਖ ਰਹੇ ਹਾਂ ਕਿ ਕਿਵੇਂ ਨੌਜਵਾਨ ਦੁਬਾਰਾ ਪੰਥ ਤੇ ਕੌਮ ਨਾਲ ਜੁੜ ਰਹੇ ਨੇ, ਸਿੱਖੀ ਨਾਲ ਜੁੜ ਰਹੇ ਨੇ। ਸਾਨੂੰ ਅੱਜ ਬਹੁਤ ਦਿਲੋਂ ਖੁਸ਼ੀ ਹੈ। ਅਸੀਂ ਇਲਾਕੇ ਦੀ ਸੰਗਤ ਵੱਲੋਂ ਵੀ ਜਥੇਦਾਰ ਸਾਹਿਬ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਦੇ ਵਿੱਚ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਖੁਆਰ ਹੋਏ ਸਭ ਮਿਲੇਂਗੇ ਧਰਮ ਪ੍ਰਚਾਰ ਦੀ ਲਹਿਰ ਅਤੇ ਗੁਰੂ ਤੇਗ ਬਹਾਦਰ ਪਾਤਸ਼ਾਹ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਉਹਨਾਂ ਦੇ 350 ਸਾਲਾ ਸ਼ਹੀਦੀ ਸਾਕੇ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜੋ ਲਹਿਰ ਧਰਮ ਪ੍ਰਚਾਰ ਦੀ ਚੱਲ ਰਹੀ ਆ, ਉਹਦੇ ਤਹਿਤ ਹੀ ਅੱਜ ਮੈਂ ਉਚੇਚੇ ਤੌਰ 'ਤੇ ਤੇਈਪੁਰ ਪਿੰਡ ਸ਼ਾਮ ਨੂੰ ਪ੍ਰੋਗਰਾਮ ਆ, ਉਹਦੇ ਤੋਂ ਪਹਿਲਾਂ ਇੱਥੋਂ ਦੀਆਂ ਸੰਗਤਾਂ ਦੇ ਨਾਲ ਤਾਲਮੇਲ ਹੋਇਆ ਸੀ ਪਾਤੜਾਂ ਦੀਆਂ ਨਾਲ, ਅਤੇ ਮੈਨੂੰ ਬੜੀ ਖੁਸ਼ੀ ਆ ਵੀ ਕੱਲ੍ਹ ਸ਼ਾਮ ਹੀ ਸਾਡੀ ਗੱਲ ਹੋਈ ਅਤੇ ਅੱਜ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤਾਂ ਅਤੇ ਇੱਥੋਂ ਦੇ ਉੱਘੇ ਸਾਡੇ ਜਿਹੜੇ ਸਿੱਖ ਵਾ ਉਹ ਇੱਥੇ ਪਹੁੰਚੇ ਆ। ਸੰਗਤਾਂ ਦੇ ਨਾਲ ਆਪਾਂ ਗੁਰਮਤਿ ਵਿਚਾਰ ਦੀ ਸਾਂਝ ਪਾਈ। ਉਹ ਮੇਨ ਇੱਕੋ ਹੀ ਗੱਲ ਆ ਕਿ ਗੁਰੂ ਸਾਹਿਬ ਨੇ ਸਾਨੂੰ ਇੱਕ ਪਰਿਵਾਰ ਬਣਾਇਆ, ਖਾਲਸਾ ਪੰਥ। ਅਸੀਂ ਇੱਕ ਪਰਿਵਾਰ ਵਾਂਗ ਰਹਿਣਾ, ਇੱਕ ਦੂਜੇ ਦੇ ਦੁੱਖ ਸੁੱਖ 'ਚ ਸ਼ਾਮਲ ਹੋਣਾ ਅਤੇ ਇੱਕ ਦੂਜੇ ਦਾ ਸਹਾਰਾ ਬਣਨਾ, ਗਰੀਬ ਗੁਰਬੇ ਭਰਾ ਆਪਣੇ ਦੀ ਮਦਦ ਕਰਨੀ ਅਤੇ ਕੌਮ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਨਾਲ ਜੁੜ ਕੇ, ਇੱਕ ਧੁਰੇ ਦੇ ਨਾਲ ਜੁੜ ਕੇ ਇੱਕ ਮੁੱਠ ਰਵੇ, ਕਿਉਂਕਿ ਏਕਤਾ ਦੇ ਵਿੱਚ ਹੀ ਸਾਡੀ ਕੌਮ ਦੀ ਤਾਕਤ ਆ। ਅਤੇ ਗੁਰੂ ਨੇ ਏਕ ਪਿਤਾ ਇੱਕ ਕੇ ਹਮ ਬਾਰਿਕ ਤੂੰ ਮੇਰਾ ਗੁਰਹਾਈ ਦਾ ਸਿਧਾਂਤ ਵੀ ਦਿੱਤਾ ਅਤੇ ਗੁਰੂ ਨੇ ਨਾਲ ਹੀ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ, ਖਾਲਸੇ ਨੂੰ ਆਪਣਾ ਰੂਪ ਵੀ ਕਿਹਾ ਅਤੇ ਖਾਲਸੇ ਨੂੰ ਗੁਰੂ ਦਾ ਸਰੀਰ ਵੀ ਆਖਿਆ ਪੰਥ ਨੂੰ। ਤੋ ਇਹੀ ਅੱਜ ਸੰਗਤਾਂ ਦੇ ਨਾਲ ਵਿਚਾਰ ਕੀਤੀ ਵੀ ਆਪਾਂ ਇੱਕ ਮੁੱਠ ਰਹੀਏ, ਇੱਕ ਝੰਡੇ ਹੇਠਾਂ ਰਹੀਏ, ਇੱਕ ਦੂਜੇ ਦੀ ਮਦਦ ਕਰੀਏ ਅਤੇ ਗੁਰੂ ਆਸ਼ੇ ਦੇ ਮੁਤਾਬਕ ਚੱਲੀਏ।
ਜਥੇਦਾਰ ਸਾਹਿਬ, ਆਪਾਂ ਅੱਜ ਦੇ ਸਮੇਂ ਦੇ ਵਿੱਚ ਸਿੱਖਾਂ ਪੰਥ ਨੂੰ ਕੀ ਚੁਣੌਤੀਆਂ ਨੇ ਜ਼ਿਆਦਾ?
ਚੁਣੌਤੀਆਂ ਤੇ ਗਿਣੀਆਂ ਹੀ ਨਹੀਂ ਜਾ ਸਕਦੀਆਂ, ਪਰ ਸਿੱਖ ਜਿਹੜੇ ਆ ਕੋਈ ਚੁਣੌਤੀਆਂ ਅੱਜ ਨਹੀਂ ਆ, ਚੁਣੌਤੀਆਂ ਸ਼ੁਰੂ ਤੋਂ ਹੀ ਆ। ਪਰ ਸਿੱਖ ਗੁਰੂ ਦੇ ਆਸ਼ੇ ਦੇ ਮੁਤਾਬਕ ਗੁਰੂ ਦੇ ਥਾਪੜੇ ਦੇ ਨਾਲ ਹਰ ਵੇਲੇ ਹਰ ਚੁਣੌਤੀਆਂ ਤੋਂ ਪਾਰ ਜਾਂਦੇ ਰਹੇ।
ਅੱਜ ਵੀ ਜਿਹੜੀਆਂ ਚੁਣੌਤੀਆਂ ਵਾ, ਜਦੋਂ ਅਸੀਂ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲਾਂਗੇ ਤੇ ਇਹਨਾਂ ਚੁਣੌਤੀਆਂ ਤੋਂ ਅਸੀਂ ਪਾਰ ਚਲੇ ਜਾਵਾਂਗੇ, ਕਿਉਂਕਿ ਇਹ ਗੁਰੂ ਦਾ ਪੰਥ ਆ ਤੇ ਪੰਥ ਜਦੋਂ ਗੁਰੂ ਆਸ਼ੇ ਤੇ ਚੱਲਦਾ ਵਾ ਤੇ ਅਸੀਂ ਅਟਕ ਦਰਿਆ ਵੀ ਪਾਰ ਕੀਤੇ ਆ, ਵੱਡੀਆਂ ਵੱਡੀਆਂ ਚੁਣੌਤੀਆਂ ਜਿਹੜੀਆਂ ਵਾ ਉਹਨਾਂ ਨੂੰ ਪਾਰ ਕੀਤਾ। ਬਸ ਸੱਚੇ ਦੀ ਆਸ ਹੋਣੀ ਚਾਹੀਦੀ ਆ, ਅਕਾਲ ਪੁਰਖ ਦੀ ਟੇਕ ਹੋਣੀ ਚਾਹੀਦੀ ਆ। ਪੰਥ ਦੇ ਸਾਹਮਣੇ ਕੋਈ ਚੁਣੌਤੀ ਟਿਕਦੀ ਨਹੀਂ। ਹਾਂ ਠੀਕ ਆ, ਹਾਲਾਤ ਚੰਗੇ ਮਾੜੇ ਆਉਂਦੇ ਰਹਿੰਦੇ ਹੁੰਦੇ ਆ। ਹੁਣ ਜਿਵੇਂ ਹੜ੍ਹਾਂ ਦੀ ਗੱਲ ਸੀ ਤੇ ਪੰਜਾਬ ਦੇ ਵਿੱਚ ਆਪਾਂ ਵੇਖਿਆ ਵੀ ਬੜਾ ਪ੍ਰਕੋਪ ਆਇਆ, ਖਾਸ ਕਰਕੇ ਸੁਲਤਾਨਪੁਰ ਲੋਧੀ, ਮਾਝੇ ਦੇ ਇਲਾਕੇ ਦੇ ਵਿੱਚ, ਫਿਰੋਜ਼ਪੁਰ। ਪਰ ਜਿਵੇਂ ਸਿੱਖ ਜਵਾਨੀ ਨੇ ਕੌਮੀ ਸਪਿਰਿਟ ਦੇ ਨਾਲ ਕੰਮ ਕੀਤਾ, 8-8 10-10 ਫੁੱਟ ਪਾਣੀਆਂ ਦੇ ਵਿੱਚ ਟਰੈਕਟਰ ਟਰਾਲੀਆਂ ਲਾ ਕੇ ਗਏ, ਇੱਕ ਦੂਜੇ ਦਾ ਸਹਾਰਾ ਬਣੇ। ਇਹ ਚੀਜ਼ਾਂ ਦੱਸਦੀਆਂ ਵਾ ਕਿ ਮੁਸੀਬਤ ਦੇ ਸਮੇਂ ਖਾਲਸਾ ਸਗੋਂ ਹੋਰ ਜ਼ਿਆਦਾ ਸੁਚੇਤ ਹੋ ਜਾਂਦਾ ਤੇ ਮੁਸੀਬਤਾਂ ਤੋਂ ਪਾਰ ਪਾਉਣ ਦਾ ਢੰਗ ਤਰੀਕਾ ਉਹ ਕੱਢ ਲੈਂਦਾ।
ਜਥੇਦਾਰ ਸਾਹਿਬ, ਪੰਥ ਨੂੰ ਇੱਕ ਝੰਡੇ ਥਾਂ ਇਕੱਠੇ ਕਰਨ ਲਈ ਕੀ ਕੀ ਪ੍ਰੋਗਰਾਮ ਲਿਖੇ ਗਏ ਨੇ, ਕੀ ਕੀ ਯਤਨ ਕੀਤੇ ਜਾ ਰਹੇ?
ਆ ਯਤਨ ਤੇ ਤੁਹਾਡੇ ਸਾਹਮਣੇ ਹੀ ਆ ਜੀ ਵੀ ਆਪਾਂ ਜਿੱਥੇ ਵੀ ਜਾ ਰਹੇ ਹਾਂ ਉੱਥੇ ਕੌਮ ਦੀ ਏਕਤਾ ਦੀ ਗੱਲ ਕਰ ਰਹੇ ਹਾਂ। ਇਹ ਕਿਉਂਕਿ ਮੇਰੀ ਨਹੀਂ ਆ ਗੱਲ, ਗੱਲ ਤਾਂ ਪੰਥ ਦੇ ਸਿਧਾਂਤ ਦੀ ਆ। ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਸਿਧਾਂਤ ਆ ਤੇ ਪੰਥ ਦਾ ਸਿਧਾਂਤ ਟਿਕਿਆ ਹੀ ਇੱਕ ਤੇ ਹੋਇਆ। ਅਸੀਂ ਜਦੋਂ ਮਿਸਲਾਂ ਦੇ ਵਿੱਚ ਵੀ ਵੰਡੇ ਹਾਂ, ਪਰ ਉਦੋਂ ਵੀ ਜਦੋਂ ਕੋਈ ਬਾਹਰੀ ਆਫਤ ਆਉਂਦੀ ਸੀ ਤੇ ਇਕੱਠੇ ਤੇਗਾਂ ਖੜਕਾਉਂਦੀਆਂ ਸਾਡੀਆਂ ਮਿਸਲਾਂ, ਸਾਡੇ ਜਰਨੈਲ। ਉਹਦੇ ਤੋਂ ਬਾਅਦ ਵੀ, ਉਹ ਤੋਂ ਪਹਿਲਾਂ ਵੀ, ਤੋ ਏਕਤਾ ਦੇ ਲਈ ਯਤਨ ਇਹੀ ਆ ਵੀ ਆਪਾਂ ਜਿੱਥੇ ਵੀ ਜਾਂਦੇ ਹਾਂ ਬਹੀਏ, ਉਹਨਾਂ ਨੂੰ ਗੁਰੂ ਦੀ ਗੱਲ ਦੱਸੀਏ। ਮੈਨੂੰ ਆਸ ਵਾ, ਕਿਉਂਕਿ ਤੁਸੀਂ ਪਿਛਲੇ ਸਮੇਂ 'ਚ ਵੇਖਿਆ ਹੀ ਹੋਣਾ, ਮੈਂ ਕੱਲ੍ਹ ਜਿਵੇਂ ਮਾਨਸੇ ਸੀ ਉੱਥੇ ਤੇ ਭਾਈ ਰਣਜੀਤ ਸਿੰਘ ਜਿਹੜੇ ਹੈਗੇ ਆ ਢੱਡਰੀਆਂ ਵਾਲੇ, ਉਹਨਾਂ ਦਾ ਸਮਾਗਮ ਹੀ, ਮੰਡੀ ਭਰੀ ਪਈ। ਪਰ ਅੱਜ ਤੋਂ ਕੁਛ ਮਹੀਨੇ ਪਹਿਲਾਂ ਬਹੁਤ ਕੁਛ ਇੱਦਾਂ ਦਾ ਸੀ ਵੀ ਉਹ ਦੀਵਾਨ ਨਹੀਂ ਲਾ ਸਕਦੇ, ਪਰ ਜਦੋਂ ਅਕਾਲ ਤਖਤ ਸਾਹਿਬ ਆਏ, ਉਹ ਅਕਾਲ ਤਖਤ ਸਾਹਿਬ ਸਾਹਮਣੇ ਝੁਕੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਉਹਨਾਂ ਨੇ ਦਿਖਾਇਆ ਤੇ ਉਹ ਵੀ ਕੌਮ ਦੀ ਮੁੱਖ ਧਾਰਾ 'ਚ ਆਏ ਆ। ਉਹ ਜਦੋਂ ਮੁੱਖ ਧਾਰਾ 'ਚ ਆਏ ਆ ਤੇ ਧਰਮ ਪ੍ਰਚਾਰ ਦੀ ਲਹਿਰ ਹੋਰ ਤੇਜ਼ ਹੋਈ ਆ। ਜਿਹੜੇ ਵੀ ਅਸੀਂ ਸਿੱਖ ਵਾਂ, ਜਦੋਂ ਪੰਥ ਦੀ ਮੁੱਖ ਧਾਰਾ 'ਚ ਆ, ਏਕਤਾ ਦੇ ਵਿੱਚ ਆ, ਤੇ ਉਹਦੇ ਹੰਗਾਰੇ ਸਾਨੂੰ ਵੱਡੇ ਮਿਲਣਗੇ। ਬਾਕੀ ਹਰ ਪਾਸੇ ਇਹਦੇ ਚੰਗੇ ਨਤੀਜੇ ਜਿਹੜੇ ਆ, ਮੈਂ ਜਿੰਨਿਆਂ ਨੂੰ ਮਿਲਦਾ, ਹੁਣੇ ਵੀ ਇੱਕ ਨੌਜਵਾਨ ਮਿਲਿਆ, ਹੁਣ ਇਹ ਨੌਜਵਾਨ ਮੈਨੂੰ ਕਹਿ ਰਿਹਾ ਸੀ ਵੀ ਮੈਨੂੰ ਵੀ ਕੁਛ ਕਹੋ, ਤੇ ਮੈਂ ਹੁਣ ਤੁਹਾਡੇ ਸਾਹਮਣੇ ਇਹਨੂੰ ਕਹਿਣ ਲੱਗਾ ਵੀ ਆਪਾਂ ਸਾਬਤ ਸੂਰਤ ਹੋਣਾ। ਮੈਂ ਜਿੰਨਿਆਂ ਨੂੰ ਵੀ ਕਿਹਾ ਅੱਜ ਤੱਕ ਲਗਭਗ, ਉਹ ਬਾਅਦ ਵਿੱਚ ਜਦੋਂ ਮੈਨੂੰ ਮਿਲਦੇ ਆ ਤੇ ਉਹ ਸਾਬਤ ਸੂਰਤ ਹੁੰਦੇ ਆ। ਇਹੋ ਹੀ ਆ ਵੀ ਖੁਆਰ ਹੋਏ ਸਭ ਮਿਲਣਗੇ ਬਚੇ ਸ਼ਰਨ ਜੋ ਹੋਏ। ਵਾਹਿਗੁਰੂ ਜੀ ਕਾ ਖਾਲਸਾ।